ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਆਪਣਾ ਵਲੌਗ ਕਰਨ ਲੱਗਾ ਮੈਂ ਸ਼ੁਰੂ। ਸ਼ਾਮਾਂ ਦੇ ਵੱਜੇ ਹੋਏ ਆ 4 ਤੇ ਆਪਾਂ ਲਾਈ ਹੋਈ ਆ ਲੇਬਰ ਪੱਠੇ ਵੱਢਣ ਲਈ। ਉਹਨਾਂ ਦੀ ਲੈ ਕੇ ਚੱਲੇ ਆ ਮੈਂ ਚਾਹ। ਚਾਹ ਟੰਗ ਲਈ ਆਪਾਂ ਮੋਟਰਸਾਈਕਲ ਤੇ, ਤੇ ਹੁਣ ਆਪਾਂ ਚੱਲੇ ਆ ਜੀ ਲੇਬਰ ਦੇ ਕੋਲ। ਤੇ ਅੱਜ ਰਾਤ ਨੂੰ ਲੈ ਕੇ ਜਾਵਾਂਗੇ ਪੱਠੇ ਕਪੂਰਥਲੇ ਵੇਚਣ ਲਈ। ਤੇ ਚਲੋ ਚੱਲਦੇ ਆਂ ਆਪਾਂ ਮੰਡ ਨੂੰ। ਮੀਂਹ ਪੈਣ ਦੇ ਨਾਲ ਰਸਤਾ ਸਾਰਾ ਖਰਾਬ ਹੋਇਆ ਪਿਆ, ਦੇਖ ਸਕਦੇ ਤੁਸੀਂ, ਪਾਣੀ ਪਾਣੀ ਆ ਇੱਥੇ, ਬੜਾ ਸੰਭਲ ਕੇ ਚਲਾਉਣਾ ਪੈਂਦਾ ਮੋਟਰਸਾਈਕਲ। ਪਹੁੰਚ ਗਏ ਆ ਜੀ ਆਪਾਂ ਖੇਤ 'ਚ। ਲੇਬਰ ਲੱਗੀ ਹੋਈ ਆ ਪੱਠੇ ਵੱਢਣ। ਚਾਹ ਲੈ ਕੇ ਆਇਆ ਇਹਨਾਂ ਦੀ ਮੈਂ। ਬਾਪੂ ਨੂੰ ਵੀ ਲੈ ਕੇ ਜਾਣਾ ਮੈਂ ਪਿੰਡ। ਬਾਪੂ ਲੈ ਆਇਆ ਸੀ ਲੇਬਰ ਨੂੰ, ਇੱਥੇ ਛੱਡਣ ਆਇਆ ਸੀਗਾ। ਤੇ ਲੱਗਦਾ ਟਰਾਂਸਫਾਰਮ ਜਿੱਥੇ ਡਿੱਗਾ ਉੱਥੇ ਚੱਲ ਗਿਆ, ਤੇ ਚੱਲਦੇ ਆ ਉੱਥੇ ਹੁਣ ਆਪਾਂ। ਮੈਂ ਵੀ ਮੇਰੇ ਆਉਂਦਿਆਂ ਨੂੰ ਟਰਾਂਸਫਾਰਮ ਚਾੜ੍ਹ ਦਿੱਤਾ ਵਾ। ਤੇ ਲੱਗੇ ਪਏ ਆ ਮੁੰਡੇ ਕੰਮ ਕਰਨ ਜੋਰਾਂ ਸ਼ੋਰਾਂ ਨਾਲ।
ਲਾ ਦੇ ਬਲੌਗ ਕਹਿ ਵੀ ਆ ਵੇਖੋ, ਆਰਾਈਆਂ ਸਾਹਿਬ ਹੋਣੀ ਆਏ ਆ।
ਮੈਂ ਭਾਵੇਂ ਕੰਮ ਇੱਧਰ ਕਰਨਾ ਯਾਰ, ਫਰਕ ਤੇ ਲੈ ਵੀ ਉਹ ਆਂਦਾ ਕਿਹੜਾ ਉੱਧਰ ਜਾਊਗਾ, ਕੰਮ ਤੇ ਇੱਧਰ ਕਰਨਾ।
ਇਹ ਡਿੱਗਾ ਸੀ ਸਫੇਦਾ ਇਹ। ਇੱਧਰ ਤਾਰਾਂ ਦੇ ਉੱਪਰ ਤਾਰਾਂ, ਵਲ ਪਿਆ, ਇਹ ਵੀ ਕੱਢਦੇ ਆ ਹੁਣ। ਝੋਨਿਆਂ 'ਚ ਪਾਣੀ ਹੈ ਨਹੀਂ, ਵੇਖੋ। ਪੂਰੇ 20 ਦਿਨ ਹੋ ਗਏ ਅੱਜ। 28 ਤਰੀਕ ਦਾ ਡਿੱਗਾ ਟਰਾਂਸਫਾਰਮ ਤੇ ਅੱਜ ਹੋ ਗਈ 16। ਇੱਧਰ ਲੱਗਾ ਛੋਟੂ ਤਾਰਾਂ ਦੇ ਵਲ ਕੱਢਣ ਹੁਣ। ਤਾਰਾਂ ਦੇ ਨਾਲ ਤਾਰਾਂ ਐਨ ਜੁੜ ਗਈਆਂ, ਦੇਖੋ। ਉਹ ਛੋਟੂ ਚੜ੍ਹਿਆ ਹੋਇਆ ਉੱਪਰ ਹੁਣ। ਇਹ ਲਾਊਗਾ ਤਾਰਾਂ ਨੂੰ ਡੰਡਾ, ਵਿਚਕਾਲੇ ਬੰਨ੍ਹ ਦੂਗਾ ਡੰਡਾ, ਫਿਰ ਤਾਰਾਂ ਆਪਸ ਵਿੱਚ ਜੁੜਨਗੀਆਂ ਨਾ। ਇੱਦਾਂ ਇਹ ਜੁੜਦੀਆਂ ਆਪਸ 'ਚ, ਇਹਨਾਂ ਦੇ ਵਿੱਚ ਡੰਡਾ ਬੰਨ੍ਹ ਦੂਗਾ, ਫਿਰ ਨਾ ਜੁੜਨਗੀਆਂ। ਰੱਸਾ ਖਿੱਚਾਂ? ਹਾਂ।
ہو گیا فٹ؟ دیکھ، اوکے آ، صحیح آ۔ ਵੇਖ ਹਾਂ ਤੂੰ, صحیح ਆ۔ ਆਹੋ ਆ, ਠੀਕ ਆ, ਆ ਜਾ۔ ایہناں نوں رسا بنھ دینا، تھلے نوں کر دے۔ ماڑا جیہا اوہ کر دیندے آ، جڑ جانا اوداں اوہدے اپرلیاں نال۔ اپر جاندی آ وڈی لائن۔ ایہہ تھوڑی اچی چاہیدی سی، ایہناں نے اودوں ایہدے اپر دی لنگھا دتی آ، جیہدے کر کے ایہہ وی خطرہ وا۔ ایہنوں ہن رسا بنھ کے تے اٹ نال تھوڑی نیویں کر داں گے۔ بس ٹرانسفارمر ای ہن رہ گیا، سوئچ جیہا فٹ کرن والا رہ گیا، باقی ہو گیا کم اوکے۔
اوہ والا جیہا اوداں ای آ، فالتو ای آ نا۔ او بس کر توں، کی ہن۔ کیمرے نوں وقت پایا۔ ولاگ نہ پا دئیں۔ ٹیوباں تے بیٹھا ایہناں نے، کل نوں مینوں کوئی پھڑی پھرے۔ آ کے آیا تیل کڈھن لگا
تیل کڈھدا۔ ایہو لے تے کا گوپی تیل کڈھدا پھڑیا گیا۔
لائیے فیر ہن فیر۔
لو وی مترو، سوئچ ہو ਗਿਆ ਫਿੱਟ، ਫੇਸ رہ گئے لگن والے، پچھوں لائن کٹائی ہوئی آ۔ لگ بھگ 20-21 دناں بعد اج ٹرانسفارمر فٹ ہویا، نہیں تے چلو مینہ پیندا رہیا، اک دو دن چھڈ کے تے جھونے بچے رہے آ، نہیں تے اوکھا ہو جانا سی کم۔ تے آپاں ہن چلے آں جی جتھے لیبر لائی آ، پٹھے وڈھن ڈئے آ، تے باپو نوں اوتھے چھڈ آؤں گا، باپو آپے ٹرالی لے آؤگا تے میں بعد جھونے ول گیڑا مارنا۔ چلو چلدے آں۔ پہنچ گئے آپاں کھیت جی، تے پٹھے اج تھوڑے وڈھے ہجے ایہناں نے۔ کل 43 کوئنٹل ہوئے سی، اج ویکھو کنے وڈھدے آ۔ چلو میں چلاں فیر۔ میں ہن آیا واں جی موٹر تے گیڑا مارن، پانی ویکھن۔ گھاہ بہت ہو گیا وٹاں تے، تے کل نوں کردے آں ایتھے سپرے فیر۔ پانی اپر دی ہو گیا، کھول دیندے پیپ فیر۔
ਸਵੇਰ ਦਾ ਲੱਗਾ ਪਿਆ ਇੱਧਰ ਨੂੰ ਪਾਣੀ ਤੇ ਹੁਣ ਆਪਾਂ ਚੇਂਜ ਕਰ ਦਈਏ, ਇੱਧਰ ਕਰ ਦਈਏ। ਬਾਸਮਤੀ ਆਪਣੀ ਹੋ ਗਈ, ਵੇਖੋ ਕਿੱਡੀ ਕਿੱਡੀ। ਆਹ ਦੇਖੋ, ਇੱਥੇ ਇੱਥੇ ਤੱਕ ਹੋ ਗਈ ਹੈ। ਹੋਰ ਮਹੀਨੇ ਤੱਕ ਪੱਕ ਜਾਣੀ ਹੈ। ਹੁਣ ਆਪਾਂ ਨੱਕੇ ਮੋੜ ਕੇ ਚੱਲੇ ਆਂ ਜੀ, ਤੇ ਜਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਹੁਣ ਜਾਣਾ ਸੌਂ, ਤੇ ਰਾਤ ਨੂੰ 2 ਵਜੇ ਉੱਠ ਕੇ ਤੇ ਸ਼ਹਿਰ ਨੂੰ ਜਾਣਾ ਪੱਠੇ ਲੈ ਕੇ। ਤੇ ਚਲੋ ਹੁਣ ਮਿਲਦੇ ਹਾਂ ਤੁਹਾਨੂੰ ਰਾਤ ਨੂੰ 2 ਵਜੇ। ਸਵੇਰ ਦੇ ਵੱਜੇ ਆ 2 ਤੇ ਆਪਣੀ ਟਰਾਲੀ ਖੜ੍ਹੀ ਆ ਪੱਠਿਆਂ ਵਾਲੀ। ਤੇ ਹੁਣ ਚਾਹ ਚੂਹ ਪੀ ਕੇ ਤੇ ਚੱਲਦੇ ਆਂ ਆਪਾਂ ਫਿਰ ਕਪੂਰਥਲੇ ਨੂੰ। ਮੀਂਹ ਪੈਣ ਡਿਆ ਮੱਠਾ ਮੱਠਾ, ਕਿਣਮਿਣ ਜਿਹੀ ਹੋਣ ਡਈ ਆ। ਚਾਹ ਪੀਏ ਫਿਰ ਚੱਲੀਏ। ਚਾਹ ਆ ਗਈ ਆਪਣੀ, ਚਾਹ ਪੀਏ ਤੇ ਚੱਲੀਏ ਫਿਰ। ਲਓ ਵੀ ਚੱਲੇ ਹੁਣ ਆਪਾਂ, ਮੈਂ ਤੇ ਬਾਪੂ। ਮੇਰਾ ਮਗਰਾੜ ਵੀ ਗਿੱਲਾ ਹੋਇਆ ਹੁਣ। ਕੱਪੜਾ ਲਿਆਵਾਂ ਕੋਈ? ਮਾਤਾ, ਕੱਪੜਾ ਫੜੀਂ ਕੋਈ। ਮੀਂਹ ਵਾਹਵਾ ਪੈ ਗਿਆ ਨਾ। ਪੱਠੇ ਅੱਜ ਥੋੜ੍ਹੇ ਲੱਗਦੇ ਮੈਨੂੰ ਕੱਲ੍ਹ ਨਾਲੋਂ।
ਗਰਮੀ ਖਾਈ ਜਾਂਦੀ।
ਲੈ ਕੇ ਵਾਹਿਗੁਰੂ ਦਾ ਨਾਮ ਤੇ ਆਪਾਂ ਪਾ ਤੇ ਆ ਚਾਲੇ ਜੀ ਕਪੂਰਥਲੇ ਨੂੰ। ਚਲੋ ਜੀ। ਪਹੁੰਚ ਗਏ ਆਂ ਜੀ ਆਪਾਂ ਕਪੂਰਥਲੇ ਕੰਡੇ ਤੇ। ਤੇ ਹੁਣ ਕੰਡਾ ਕਰਾ ਕੇ ਤੇ ਫੇਰ ਲਾਵਾਂਗੇ ਪੱਠੇ ਜਲੌ ਖਾਨੇ 'ਚ। ਬਾਕੀ ਵੇਖੋ ਕਿੱਥੇ ਭੇਜਦੇ ਆ। ਕੰਡਾ ਕਰਾ ਲਈਏ ਪਹਿਲਾਂ ਆਪਾਂ ਹੁਣ। ਲਓ ਜੀ, ਆਪਣੇ ਭਾਰ ਹੋ ਗਿਆ 88 ਕੁਇੰਟਲ 5 ਕਿੱਲੋ। ਆਪਾਂ ਪਹੁੰਚ ਗਏ ਆਂ ਜੀ ਜਲੌ ਖਾਨੇ। ਇੱਥੇ ਲਾਉਣੇ ਆ 12-13 ਕੁਇੰਟਲ ਪੱਠੇ। ਤੇ ਬਾਅਦ ਚ ਵੇਖੋ ਫਿਰ ਕਿੱਥੇ ਲਵਾਉਂਦੇ ਆ। ਇਹਨਾਂ ਨੇ ਦੋ ਤਿੰਨ ਚੱਕਰ ਲਵਾਉਂਦੇ ਲਵਾਉਂਦੇ ਇਹੋ ਕਪੂਰਥਲੇ ਇਹੋ ਹੀ ਪੰਗਾ ਵਾ। ਜਲੰਧਰ ਚੱਲ ਜਾਈਏ ਤੇ ਇੱਕੋ ਥਾਂ ਲੱਥ ਜਾਂਦੇ ਆ, ਤੇ ਕਪੂਰਥਲੇ ਦਾ ਇਹੋ ਹੀ ਪੰਗਾ।
ਪੱਠੇ ਲਾਹ ਕੇ ਆ ਗਏ ਆਪਾਂ ਕੰਡੇ ਤੇ, ਤੇ 76 ਕੁਇੰਟਲ 30 ਕਿਲੋ ਰਹਿ ਗਏ, ਲਗਭਗ 12 ਕੁਇੰਟਲ ਉਤਰ ਹੀ ਗਏ ਆ। ਹਾਂਜੀ, ਆਪਾਂ ਨੂੰ ਫਿਰ ਜਲੌਖਾਨੇ ਜਾਣਾ ਪੈਣਾ। ਉੱਥੇ 7-8 ਕੁਇੰਟਲ ਪੱਠੇ ਲਾਹੁਣੇ ਆ ਤੇ ਬਾਕੀ ਵੇਖੋ ਕਿੱਥੇ ਲਵਾਉਂਦੇ ਆ। ਤੇ ਤੋਰ ਦਈਏ ਟਰੈਕਟਰ ਤੇ ਚੱਲੀਏ ਫਿਰ ਜਲੌਖਾਨੇ। ਆਪਾਂ ਖੜ੍ਹੇ ਆ ਜੀ ਇਸ ਟਾਈਮ ਕੰਡੇ ਤੇ, ਤੇ ਹੁਣ ਰਹਿ ਗਏ 24 ਕੁਇੰਟਲ ਪੱਠੇ। ਤੇ ਉਹ ਹੁਣ ਆਪਾਂ ਇੱਕੋ ਥਾਂ ਢੇਰੀ ਕਰ ਆਉਣੇ ਆ। ਚੱਲੀਏ। ਜਲੌਖਾਨੇ ਦੋ ਥਾਂ ਲਾਹੁਣੇ ਪਏ ਆ ਤੇ 24 ਕੁਇੰਟਲ ਰਹਿ ਗਏ ਸੀ, ਉਹ ਆਪਾਂ ਇੱਥੇ ਲਾ ਦਿੱਤੇ ਆ। ਇੱਥੇ ਆਪਾਂ ਢੇਰੀ ਕਰ ਦਿੱਤੇ ਸਾਰੇ। ਜਲੌਖਾਨੇ 'ਚ ਕੱਲੀ ਕੱਲੀ ਪੁਲੀ ਫੈਲਾਉਣੀ ਪੈਂਦੀ ਆ ਤੇ ਹੁਣ ਜਾ ਕੇ ਹਿਸਾਬ ਕਰਾਉਂਦੇ ਆ ਕੰਡੇ ਤੇ। ਹਾਂਜੀ, ਕਿੰਨੇ ਹੋ ਗਏ?
ਕੋਈ ਨੀ, ਵੇਖ ਲੈ ਕਿੰਨੇ।
42 ਕੁਇੰਟਲ 10 ਕਿੱਲੋ। ਆਹ ਹੀ ਆ ਥੱਲੇ ਵਾਲੇ ਹਨਾ?
ਆਹੋ ਆਹੋ, ਇਕੱਠੇ ਕਰ ਦਿੱਤੇ ਆ ਨਾ ਅੱਜ।
ਹਾਂ,
ਇੱਧਰ ਪਿੱਛੇ ਉਹ ਬਣਾਏ ਆ।
ਠੀਕ ਆ, 8117 ਦੇ ਹੋ ਗਏ ਆ। ਚਲੋ ਬਹਿ ਜਾਓ, ਚੱਲੀਏ। ਘਰੇ ਪਹੁੰਚ ਗਏ ਆ ਜੀ ਆਪਾਂ ਤੇ ਵਲੌਗ ਰਹਿੰਦਾ ਸੀ ਇੱਕ ਆਪਣਾ ਪਾਉਣ ਵਾਲਾ, ਉਹ ਆਪਾਂ ਕਰਨ ਦੇ ਅਪਲੋਡ। ਤੇ ਚਲੋ, ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਸਮਾਪਤ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਧੰਨਵਾਦ।